Malwa TV ਤੇ ਤੁਹਾਡਾ ਸਵਾਗਤ ਹੈ ਤੇ ਮੈਂ ਰਸ਼ਪਿੰਦਰ ਸਿੰਘ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਦੇ ਦਿਨ 5 ਜੁਲਾਈ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਜਿਹੜੀ ਇਜਾਜ਼ਤ ਦਿੱਤੀ ਗਈ ਸੀ, ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਤਾਂ ਤਸਵੀਰ ਲਾਈਨ ਤੇ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਅੰਮ੍ਰਿਤਪਾਲ ਸਿੰਘ ਨੂੰ ਰਾਤ ਤਕਰੀਬਨ 4 ਵਜੇ ਦੇ ਨੇੜੇ ਜਿਹੜਾ ਦਿਨ ਚੜ੍ਹਦੇ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ, ਤਾਂ ਡਿਬਲੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਬਾਹਰ ਲਿਆਂਦਾ ਗਿਆ ਸਹੁੰ ਚੁੱਕਣ ਦੇ ਲਈ। ਤਾਂ ਇੱਕ ਜਾਣਕਾਰੀ ਦੇ ਦਈਏ ਕਿ ਕੁਝ ਕੁ ਸ਼ਰਤਾਂ ਨੇ ਜਿਹੜੀਆਂ ਤਾਂ ਉਹ ਵੀ ਲਾਈਆਂ ਗਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ। ਤਾਂ ਜਿਹੜੇ ਦਿੱਲੀ ਦੇ ਵਿੱਚ ਉਹਨਾਂ ਨੂੰ ਅੱਜ ਸਹੁੰ ਚੁੱਕਣ ਦੇ ਲਈ ਲਿਆਂਦਾ ਗਿਆ ਤੇ ਸਿਰਫ ਤੁਹਾਨੂੰ ਸ਼ਰਤਾਂ ਦੀ ਜੇਕਰ ਗੱਲ ਕਰੀ ਜਾਵੇ ਤਾਂ ਉਹਨਾਂ ਨੂੰ ਸਿਰਫ ਪਰਿਵਾਰ ਨਾਲ ਮੁਲਾਕਾਤ ਕਰਨ ਦਾ ਜਿਹੜੀ ਗੱਲਬਾਤ ਕਹੀ ਗਈ ਹੈ ਤੇ ਦੂਜੀ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਤੇ ਕੋਈ ਵੀ ਫੋਟੋ ਵੀਡੀਓ ਨਹੀਂ ਪਾਉਣ ਦੀ ਇਜਾਜ਼ਤ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਪਰਿਵਾਰ ਨੂੰ ਸਿਰਫ ਮਿਲ ਸਕਦਾ ਤੇ ਕੋਈ ਵੀ ਅਸੀਂ ਕਹਿ ਸਕਦੇ ਹਾਂ ਤਾਂ ਜਾਣਕਾਰੀ, ਫੋਟੋ ਨਹੀਂ ਸੋਸ਼ਲ ਮੀਡੀਆ ਤੇ ਪਾ ਸਕਦਾ। ਤਾਂ ਰਾਤ ਤਕਰੀਬਨ ਸਵੇਰ ਵਜੇ ਅਸੀਂ 5 ਵਜੇ ਕਹਿ ਸਕਦੇ ਹਾਂ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ ਡਿਬਲੂਗੜ੍ਹ ਜੇਲ੍ਹ ਤੋਂ, ਤਾਂ ਅੱਜ ਜਿਹੜਾ ਸਹੁੰ ਚੁੱਕਣਗੇ ਭਾਈ ਅੰਮ੍ਰਿਤਪਾਲ ਸਿੰਘ। ਤਾਂ ਜਿਹੜੀ 4 ਦਿਨ ਦੀ ਪੈਰੋਲ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਤਾਂ 5 ਜੁਲਾਈ ਨੂੰ ਅੱਜ ਸਹੁੰ ਚੁੱਕਣਗੇ। ਤਾਂ ਜਿਹੜਾ ਡਿਬਲੂਗੜ੍ਹ ਜੇਲ੍ਹ ਤੋਂ ਸਵੇਰੇ 4 ਵਜੇ ਉਹਨਾਂ ਨੂੰ ਸਖਤ ਸੁਰੱਖਿਆ ਦੇ ਨਾਲ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ। ਤਾਂ ਤਸਵੀਰਾਂ ਵੀ ਦੇਖ ਸਕਦੇ ਹੋ ਤੁਸੀਂ ਜਿਹੜਾ ਜੇਲ੍ਹ ਤੋਂ ਬਾਹਰ ਲਿਆਂਦਾ ਜਾ ਰਿਹਾ। ਤੇ ਹੋਰ ਵੀ ਅਹਿਮ ਅਪਡੇਟ ਦੇਖਦੇ ਰਹੋ ਤੇ ਹੋਰ ਵੀ ਅਹਿਮ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।